ਤੇ ਜਿੱਥੇ ਖੇਤਾਂ 'ਚ ਮੁੱਖ ਮੰਤਰੀ ਮਿਲਣ ਗਿਆ ਸਾਡਾ, ਉਹਦੇ ਚਾਰ ਚੁਫੇਰੇ ਅਗਰ ਤੁਸੀਂ ਚੈੱਕ ਕਰੋਗੇ ਤਾਂ ਇੱਕ ਤਰ੍ਹਾਂ ਸਾਰਾ ਇਲਾਕਾ ਪੁਲਿਸ ਦੀ ਛਾਉਣੀ ਬਣਿਆ ਹੋਇਆ ਹੈ। ਕਿਸੇ ਨੂੰ ਸਾਈਕਲ ਲੈ ਕੇ ਦੋਧੀ ਨੂੰ ਦੁੱਧ ਲੈਣ ਨਹੀਂ ਜਾਣ ਦਿੱਤਾ ਗਿਆ ਕਿ ਬਈ ਇੱਧਰ ਤਾਂ ਅੱਜ ਨਹੀਂ ਜਾਣਾ ਕਿਸੇ ਨੇ। ਤੇ ਫਿਰ ਮੁੱਖ ਕਿ ਪਹਿਲੇ ਨੰਬਰ ਤੇ ਗੱਲ ਤਾਂ ਇਹ ਹੈ ਕਿ ਕੋਈ ਵੀ ਮਲਟੀ ਕ੍ਰੌਪਸ ਦੇਣ ਵਾਲੀ ਜ਼ਮੀਨ ਆ ਜਿਹੜੀ, ਉਹ ਐਕਵਾਇਰ ਨਹੀਂ ਕੀਤੀ ਜਾ ਸਕਦੀ, ਉਹ ਲਈ ਨਹੀਂ ਜਾ ਸਕਦੀ। ਤੇ ਦੂਜੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਉਸ ਐਕਟ ਦੇ ਤਹਿਤ ਤਾਂ 4 ਗੁਣਾ ਪੈਸੇ ਦੇਣ ਦੀ ਗੱਲ ਕੀਤੀ ਗਈ ਹੈ, ਤੇ ਜੇ 1 ਕਰੋੜ ਕੀਮਤ ਹੈ ਤਾਂ 4 ਗੁਣਾ ਤਾਂ ਉਹਨਾਂ ਨੂੰ 4 ਕਰੋੜ ਤਾਂ ਵੈਸੇ ਮਿਲਦੇ ਸੀ। ਇਹ ਕਿਹੜਾ ਫਾਰਮੂਲਾ ਕੱਢ ਲਿਆ? ਵੱਡੀ ਠੱਗੀ ਕਿ ਸਾਡੇ ਨਾਲ 2011 ਚ 1200 ਗਜ ਦੀ ਜਿਹੜੀ ਗੱਲ ਕੀਤੀ ਹੈ ਦੇਣ ਦੀ, 1200 ਗਜ ਨਹੀਂ ਦਿੱਤਾ, ਕੇਵਲ 1100 ਗਜ ਦਿੱਤਾ ਹੈ। ਉਹਦੇ ਚੋਂ ਵੀ ਇਹਨਾਂ ਦਾ 100 ਗਜ ਸਾਰੇ ਲੋਕਾਂ ਦਾ, ਇਸ ਖਿੱਤੇ ਦੇ ਲੋਕਾਂ ਦਾ, ਮੋਹਾਲੀ ਦੇ ਲੋਕਾਂ ਦਾ ਲੁੱਟਿਆ ਗਿਆ, ਲੈਂਡ ਪੂਲਿੰਗ ਦੇ ਤਹਿਤ ਲੈਣਾ। ਔਰ ਅੱਗੇ ਜਿਹੜੀ ਰਿਪੋਰਟ ਆ ਰਹੀ ਹੈ, ਅੱਗੇ ਗੱਲਾਂ ਇਹ ਆ ਰਹੀਆਂ ਨੇ ਕਿ 1 ਲੱਖ ਏਕੜ ਤੋਂ ਵੱਧ ਰਕਬਾ ਲਿਆ ਜਾ ਸਕਦਾ ਹੈ। ਮੈਂ ਕਹਿੰਦਾ ਜੇ 65,000 ਕਰੋੜ, 65,000 ਏਕੜ ਦੀ ਗੱਲ ਵੀ ਕਰੀਏ ਤਾਂ ਲਗਭਗ 20 ਤੋਂ 25,000 ਪਰਿਵਾਰ ਸਿੱਧੇ ਖੇਤੀ ਨਾਲ ਜੁੜੇ ਨੇ। ਗਿਆ ਹਾਲਾਂਕਿ ਇਹ ਸੋਚ ਕੇ ਵੀ ਵਸਾਇਆ ਗਿਆ ਸੀ ਚੰਡੀਗੜ੍ਹ ਉਸ ਵੇਲੇ ਵੀ ਇੱਥੇ ਪਾਣੀ ਦੀ ਵਿਵਸਥਾ ਨਹੀਂ ਹੈ, ਇਹ ਬਹੁਤਾ ਵਧੀਆ ਆਬਾਦ ਇਲਾਕਾ ਨਹੀਂ ਹੈ, ਇੱਥੇ ਆਪਾਂ ਚੰਡੀਗੜ੍ਹ ਵਸਾ ਦਿਓ, ਸ਼ਹਿਰ ਵਸਾ ਦਿਓ, ਰਾਜਧਾਨੀ ਬਣਾ ਦਿਓ। ਉਸ ਵੇਲੇ ਜਿਹੜੇ ਪਿੰਡ ਉਜਾੜੇ ਨੇ ਉਹਨਾਂ ਦੇ ਵਿੱਚੋਂ ਤੁਹਾਨੂੰ ਸਭ ਨੂੰ ਪਤਾ ਕਿ ਇਹਨਾਂ ਪੰਜਾਬੀਆਂ ਨੂੰ ਇੱਥੋਂ ਕੱਢੋ। ਖੁਦਾ ਨਾ ਖਾਸਤਾ ਸੁਪਰੀਮ ਕੋਰਟ ਦਾ ਕੇਸ ਸਾਡੇ ਖਿਲਾਫ ਹੋ ਜਾਂਦਾ, ਸਾਡੇ ਕੋਲ ਉਹਨਾਂ ਕਿਸਾਨਾਂ ਦਾ ਕੀ ਬਣੇਗਾ? ਕੀ ਉਹਨਾਂ ਦੀ ਵਿਵਸਥਾ ਕਰ ਰਿਹਾ ਸਾਡਾ ਮੁੱਖ ਮੰਤਰੀ? ਅੱਜ ਤੱਕ ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿੰਨਿਆਂ ਨੇ ਮਿੱਤਰਤਾ ਨਿਭਾ ਲਈ ਗੁਜਰਾਤ ਵਾਲਿਆਂ ਨਾਲ, ਲੇਕਿਨ ਕਿਸੇ ਨੇ ਕੋਈ ਮਤਲਬ ਸਾਡੇ ਕਿਸਾਨਾਂ ਦੀ ਉੱਥੇ ਜਿਹੜੇ ਦਰਦ ਹੰਢਾ ਰਹੇ ਨੇ ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਸਾਡੇ ਗੁਆਂਢੀ ਸੂਬੇ ਨੇ, ਹਿਮਾਚਲ ਆ ਗਿਆ ਸਾਡਾ, ਆਪਣਾ ਰਾਜਸਥਾਨ ਆ ਗਿਆ, ਉੱਤਰਾਖੰਡ ਆ ਗਿਆ, ਇਹਨਾਂ ਸਟੇਟਾਂ ਦੇ ਵਿੱਚ ਅਗਲਿਆਂ ਨੇ ਬੈਨ ਕਰਤਾ ਵੀ ਜ਼ਮੀਨ ਨਹੀਂ ਲੈ ਸਕੇਗਾ। ਜਾ ਕੇ ਵਸਣ ਦੀ ਵਿਵਸਥਾ ਹੈ ਕਿਤੇ ਕਿ ਬੇਰੁਜ਼ਗਾਰਾਂ ਦੀ ਧਾਰ ਇਕੱਠੀ ਕਰਨੀ ਹੈ ਇੱਥੇ? ਇਹਦੀ ਕੋਈ ਤਿਆਰੀ ਨਹੀਂ। ਲੇਕਿਨ ਸਿਰਫ ਲੈਂਡ ਲੈਣੀ ਹੈ, ਜ਼ਮੀਨ ਲੈਣੀ ਹੈ, ਉਹ ਧੱਕੇ ਨਾਲ ਲੈਣੀ ਹੈ। ਫਿਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਕਲੋਨੀ ਪਹਿਲਾਂ ਦੀਆਂ ਕੱਟੀਆਂ ਨੇ, ਉੱਥੇ ਹਜੇ ਤੱਕ ਤੁਹਾਡੇ ਤੋਂ ਆਬਾਦ ਨਹੀਂ ਹੋਈਆਂ। ਜੇਕਰ ਤੁਹਾਨੂੰ ਇਹ ਲੱਗਦਾ ਕਿ ਸਾਡੇ ਕੋਲੇ ਪਾਪੂਲੇਸ਼ਨ ਬਹੁਤ ਵੱਧ ਗਈ ਹੈ, ਇਹਨਾਂ ਨੂੰ ਘਰ ਚਾਹੀਦੇ ਨੇ, ਇਹਨਾਂ ਨੂੰ ਵਿਵਸਥਾ ਦੀ ਲੋੜ ਹੈ, ਪਹਿਲਾਂ ਉਹਨਾਂ ਨੂੰ ਤਾਂ ਕਰ ਦਿਓ, ਫਿਰ ਲੈ ਲਿਓ ਸਾਡੇ ਨੇੜੇ ਆ ਜਾਓ ਜੇਕਰ ਤੁਹਾਨੂੰ ਲੱਗੇਗਾ।
ਸੋ ਇਸ ਗੱਲ ਨੂੰ ਲੈ ਕੇ ਡਿਟੇਲ ਅੱਗੇ ਸਾਡੇ ਸਾਥੀ ਦੱਸਣਗੇ। ਐਸਕੇਐਮ ਨਾਨ ਪੋਲੀਟੀਕਲ ਨੇ 7 ਅਗਸਤ ਦਾ ਲੁਧਿਆਣੇ ਦੇ ਅੰਦਰ ਜੋਧਾ ਪਿੰਡ ਦੇ ਵਿੱਚ ਲੱਖਾਂ ਕਿਸਾਨਾਂ ਦਾ ਇਕੱਠ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਦੱਸਾਂਗੇ ਕਿ ਇਹ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ, ਕਿਸੇ ਕੀਮਤ ਦੇ ਉੱਤੇ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਇਹਨਾਂ ਕਿਸਾਨਾਂ ਨੂੰ ਉਜਾੜਨ ਨਹੀਂ ਦਿਆਂਗੇ। ਲੋਕ ਮਰਨ ਲਈ ਤਿਆਰ ਨੇ, ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ, ਲੋੜ ਤਾਂ ਉਸ ਗੱਲ ਦੀ ਹੈ। ਅਗਲੀ ਗੱਲ ਹੈ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੁੰਦਾ ਹਾਂ, ਉਹ ਇਹ ਹੈ ਕਿ ਦੇਖੋ, ਸਾਡਾ ਅੰਦੋਲਨ ਚੱਲ ਰਿਹਾ ਸੀ, ਸਾਡੀ ਮੰਗ ਸੀ ਕੇਂਦਰ ਨਾਲ, ਪੰਜਾਬ ਸਰਕਾਰ ਨਾਲ ਸਾਡਾ ਰੌਲਾ ਹੀ ਕੋਈ ਨਹੀਂ ਸੀ। ਐਮਐਸਪੀ ਗਰੰਟੀ ਕਾਨੂੰਨ ਮੰਗਦੇ ਆ ਦੇਸ਼ ਦੇ ਲੋਕ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਲਗਾਤਾਰ ਲੰਮੇ ਸਮੇਂ ਤੋਂ ਹੁੰਦੀ ਆ ਰਹੀ ਹੈ। ਕਰਜ਼ ਮੁਕਤੀ ਦੀ ਗੱਲ ਲਗਾਤਾਰ ਹੁੰਦੀ ਆ ਰਹੀ ਹੈ। ਅੱਜ ਆਪਣੇ ਕੋਲੇ ਆ ਗਈ ਨਾ ਰਿਪੋਰਟ ਜਿਹੜੀ ਰਾਜ ਸਭਾ ਦੇ ਵਿੱਚ ਪੇਸ਼ ਹੋ ਗਈ ਕਿ ਪੰਜਾਬ ਦੇ ਕਿਸਾਨਾਂ ਸਿਰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਹੇ ਹੈ। ਇਹੀ ਹਾਲ ਹਰਿਆਣੇ ਦਾ ਇਦੋਂ ਵੀ ਮਾੜਾ ਹੈ। ਹਰਿਆਣਾ ਸਿਰਫ ਸਾਡੀ 60-40 ਦੀ ਰੇਸ਼ੋ ਚ ਆ। ਜੇ ਸਾਡੇ ਸਿਰ 1,04,000 ਕਰੋੜ ਦਾ ਪੰਜਾਬ ਦੇ ਕਿਸਾਨਾਂ ਸਿਰ ਕਰਜ਼ਾ ਹੈ, ਤਾਂ ਇਹ ਜਿਹੜਾ ਕਰਜ਼ਾ ਚੜਿਆ ਕੋਈ ਕਿਸਾਨਾਂ ਨੇ ਸੁੱਤਿਆਂ ਪਿਆਂ ਨੇ ਨਹੀਂ ਖਾਧਾ। ਦੇਸ਼ ਦਾ ਇਸ ਖਿੱਤੇ ਚੋਂ ਢਿੱਡ ਭਰਨ ਲਈ ਸਰਕਾਰ ਨੇ ਸਾਨੂੰ ਗ੍ਰੀਨ ਰੈਵੋਲੂਸ਼ਨ ਦੇ ਨਾਂ ਤੇ ਜਿਹੜੀ ਖੇਤੀ ਦਿੱਤੀ, ਜਿਹੜਾ ਮਾਡਲ ਦਿੱਤਾ, ਔਰ ਉਹ ਜਿਹੜੇ ਮਾਡਲ ਨੂੰ ਸਾਡੇ ਕਿਸਾਨਾਂ ਨੇ ਅਪਣਾਇਆ, ਦੇਸ਼ ਦਾ ਢਿੱਡ ਜ਼ਰੂਰ ਭਰਤਾ, ਦੇਸ਼ ਦੀ ਭੁੱਖਮਰੀ ਤੇ ਮਰੀ ਖਤਮ ਜ਼ਰੂਰ ਕਰਤੀ, ਲੇਕਿਨ ਸਾਡੇ ਕਿਸਾਨਾਂ ਨੂੰ ਜਿਹੜੀ ਉਸ ਰਸਾਇਣਿਕ ਖੇਤੀ ਨੂੰ ਅਡਾਪਟ ਕਰਨ ਪਾਈ ਬੈਠਾ ਹੈ। ਭਾਰਤ ਉਹਦੇ ਮੂਹਰੇ ਲੰਮਾ ਪੈਂਦਾ ਜਾ ਰਿਹਾ, ਰੋਜ਼ ਹੋਰ ਲੰਮਾ ਲੰਮਾ ਪੈ ਜਾਂਦਾ, ਹੋਰ ਲੰਮਾ ਪੈ ਜਾਂਦਾ। ਤਾਂ ਇਸ ਤਰੀਕੇ ਦੇ ਨਾਲ ਅਗਰ ਫ੍ਰੀ ਟ੍ਰੇਡ ਐਗਰੀਮੈਂਟ ਹੁੰਦਾ ਹੈ ਤਾਂ ਸਾਡਾ ਐਗਰੀਕਲਚਰ ਸੈਕਟਰ, ਸਾਡਾ ਡੇਅਰੀ ਸੈਕਟਰ ਔਰ ਸਾਡਾ ਪੋਲਟਰੀ ਦਾ ਸੈਕਟਰ ਹੈ ਜਿਹੜਾ, ਇਹ ਪੂਰੀ ਤਰ੍ਹਾਂ ਬਰਬਾਦ ਹੋਏਗਾ। ਕਿਸੇ ਕੀਮਤ ਦੇ ਉੱਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਸਾਡੇ ਸਹਾਇਕ ਧੰਦੇ ਨੇ। ਸਾਡੇ ਦੇਸ਼ ਦੇ ਅੰਦਰ ਸਾਡਾ ਕਿਸਾਨ, 7 ਲੱਖ ਕਿਸਾਨ ਇਹ ਤੋਂ ਪਹਿਲਾਂ ਖੁਦਕੁਸ਼ੀਆਂ ਕਰਕੇ ਮਰ ਗਿਆ ਹੈ, ਤਾਂ ਅਸੀਂ ਹੋਰ ਕਿਸਾਨਾਂ ਨੂੰ ਖੁਦਕੁਸ਼ੀਆਂ ਵੱਲ ਜਾਂਦਾ, ਉਸ ਰਾਹ ਤੇ ਤੁਰਦਾ ਬਰਦਾਸ਼ਤ ਨਹੀਂ ਕਰ ਸਕਾਂਗੇ, ਕਿਉਂਕਿ ਜਦੋਂ ਕੋਈ ਧੱਕ ਕੇ ਤੋਰੇ ਉਸ ਰਾਹ ਤੇ, ਉਹ ਹੋਰ ਵੀ ਔਖਾ ਹੋ ਜਾਂਦਾ। ਔਰ ਅਗਲੀ ਗੱਲ ਹੈ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਹੁਤ ਚਿਰ ਦੀ ਆਈ ਹੋਈ ਆ, ਉਹਨੂੰ ਲਾਗੂ ਕਰਨਾ ਸਰਕਾਰ ਦੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ। ਕੀ ਮਤਲਬ ਹੈ ਕਿ ਉਹ ਕਮਿਸ਼ਨ ਬਣਾਇਆ ਕਾਹਦੇ ਲਈ? ਰਿਪੋਰਟ ਆ ਗਈ ਹੈ, ਰਿਪੋਰਟ ਹਜੇ ਤੱਕ ਲਾਗੂ ਨਹੀਂ ਹੋ ਰਹੀ। 2006 ਦੀ ਰਿਪੋਰਟ ਸਰਕਾਰ ਦੀ ਟੇਬਲ ਤੇ ਪਈ ਹੈ। ਤੋ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ 25 ਅਗਸਤ ਨੂੰ ਪੂਰੇ ਭਾਰਤ ਦੇ ਵਿੱਚੋਂ, ਸਾਊਥ ਦੇ ਵਿੱਚੋਂ, ਪੂਰਬ ਪੱਛਮ ਦੇ ਵਿੱਚੋਂ, ਉੱਤਰੀ ਭਾਰਤ ਦੇ ਵਿੱਚੋਂ, ਮੱਧ ਭਾਰਤ ਦੇ ਵਿੱਚੋਂ ਵੱਡੀ ਗਿਣਤੀ, ਇੱਕ ਦਿਨ ਦਾ ਸਾਡਾ ਪ੍ਰੋਗਰਾਮ ਹੈ ਜਿਹੜਾ ਜੰਤਰ ਮੰਤਰ ਦੇ ਉੱਤੇ ਲੱਖਾਂ ਕਿਸਾਨਾਂ ਦਾ ਇਕੱਠ ਤੁਹਾਨੂੰ ਦਿਸਣ ਨੂੰ ਮਿਲੇਗਾ। ਇਹਨਾਂ ਮੰਗਾਂ ਨੂੰ ਲੈ ਕੇ ਕਿ ਭਾਰਤ ਸਰਕਾਰ ਇਹ ਨਾ ਸੋਚੇ ਕਿ ਅਸੀਂ ਮੀਟਿੰਗ ਤੇ ਸੱਦ ਲਿਆ ਕਿਸਾਨਾਂ ਨੂੰ, ਧੋਖੇ ਦੇ ਨਾਲ ਸੱਦ ਕੇ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਮੋਰਚੇ ਨੂੰ ਅਸੀਂ ਉਖਾੜਤਾ, ਸ਼ਾਇਦ ਮਸਲੇ ਦਾ ਹੱਲ ਹੋ ਗਿਆ। ਜਿੰਨੀ ਦੇਰ ਤੱਕ ਕਿਸਾਨਾਂ ਦੇ ਇਹ ਮੁੱਦੇ, ਇਹ ਮਸਲੇ ਹੱਲ ਨਹੀਂ ਹੁੰਦੇ।